ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡੇ ਨਾਲ ਇੱਕ ਖੁਸ਼ਖਬਰੀ ਸਾਂਝੀ ਕਰਨ ਜਾ ਰਹੀ ਹਾਂ ਕਿ Punjabi Theatre and Folk Academy Melbourne ਵੱਲੋਂ ਇੱਕ ਬਹੁਤ ਹੀ ਪਿਆਰੀ ਫਿਲਮ “seeds” ਤਿਆਰ ਕੀਤੀ ਗਈ ਹੈ, ਜਿਹੜੀ ਕਿ ਬਾਰਾਂ ਜਨਵਰੀ ਨੂੰ ਚੌਪਾਲ ਤੇ ਆ ਰਹੀ ਹੈ। ਟ੍ਰੇਲਰ ਆ ਚੁੱਕਿਆ ਤੇ ਇਹਦਾ ਇੱਕ ਵੱਖਰਾ ਹੀ ਸਬਜੈਕਟ ਹੈ, ਬਹੁਤ ਪਿਆਰਾ ਸਬਜੈਕਟ ਹੈ, ਜਿਹੜਾ ਕਿ ਬੱਚਿਆਂ ਤੇ ਵੱਡਿਆਂ ਦੇ ਦੇਖਣ ਵਾਲਾ ਹੈ। ਸੋ ਆਪਣੀਆਂ ਫੈਮਲੀਆਂ ਨਾਲ ਬਾਰਾਂ ਜਨਵਰੀ ਨੂੰ ਚੌਪਾਲ ਤੇ ਤੁਸੀਂ ਇਹ ਫਿਲਮ ਜ਼ਰੂਰ ਦੇਖੋ, ਤੁਸੀਂ ਨਿਰਾਸ਼ ਨਹੀਂ ਹੋਵੋਗੇ, ਕਿਉਂਕਿ ਜਿਹੜਾ ਸਾਡਾ ਜਨਰੇਸ਼ਨ ਗੈਪ ਹੈ, ਇਹ ਅਸੀਂ ਕਈ ਵਾਰੀ ਦੁਖੀ ਹੁੰਦੇ ਰਹਿੰਦੇ ਹਾਂ ਕਿ ਬੱਚੇ ਇਹ ਨਹੀਂ ਕਰਦੇ, ਬੱਚੇ ਇਹ ਦੁਖੀ ਹੁੰਦੇ ਰਹਿੰਦੇ ਆ ਕਿ ਵੱਡੇ ਸਾਡੀ ਗੱਲ ਨਹੀਂ ਮੰਨਦੇ। ਅੱਜ ਦੇ ਸਮੇਂ ਦੀ ਇਹ ਮੁੱਖ ਲੋੜ ਹੈ। ਤੇ ਕਈ ਵਾਰੀ ਅਸੀਂ ਪਦਾਰਥ ਦੇ ਯੁੱਗ ਦੇ ਵਿੱਚ, ਖਾਸ ਕਰਕੇ ਜਿਹੜੇ ਬਾਹਰ ਸਾਡੇ ਬੱਚੇ ਬੈਠੇ ਆ ਜਾਂ ਫੈਮਲੀਆਂ ਬੈਠੀਆਂ, ਉਹ ਆਪਣੇ ਬੱਚਿਆਂ ਲਈ ਡਾਲਰ ਤਾਂ ਕਮਾ ਰਹੇ ਨੇ, ਪਰ ਜਿਹੜੀ ਅਸਲੀ ਉਹਨਾਂ ਦੀ ਦੌਲਤ ਹੈ, ਉਹ ਕਿਤੇ ਉਹਨਾਂ ਤੋਂ ਅਹ, ਦੂਰ ਜਾ ਰਹੇ ਨੇ ਤੇ ਉਸ ਤੋਂ ਬਾਅਦ ਉਹ ਦੁਖੀ ਹੁੰਦੇ ਨੇ। ਇਸ ਸਬਜੈਕਟ ਨੂੰ ਲੈ ਕੇ ਇਹ ਅਮਰਦੀਪ ਭੈਣ ਜੀ ਨੇ ਫਿਲਮ ਲਿਖੀ ਹੈ ਤੇ ਮੈਂ ਉਹਨਾਂ ਨੂੰ ਵੀ ਮੁਬਾਰਕਬਾਦ ਦਿੰਦੀ ਹਾਂ ਕਿ ਅੱਜ ਦੇ ਸਮੇਂ ਦੇ ਵਿੱਚ ਇਸ, ਜਦੋਂ ਕਿ ਉਹ ਬਾਹਰ ਬੈਠੇ ਨੇ, ਉੱਥੇ ਕੰਮ ਕਰਨਾ ਹੋਰ ਵੀ ਔਖਾ ਹੈ, ਜਿੱਥੇ ਉਹ ਥੀਏਟਰ ਸਿਖਾਉਂਦੇ ਆ ਬੱਚਿਆਂ ਨਾਲ, ਉਹਨਾਂ ਨੇ ਇੱਕ ਇਹ ਵੱਡਾ ਉਪਰਾਲਾ ਕੀਤਾ ਹੈ। ਇਸ ਲਈ ਉਹ ਵਧਾਈ ਦੇ ਹੱਕਦਾਰ ਨੇ। ਤੇ ਪ੍ਰਦੀਪ ਸਿੱਧੂ ਬੇਟਾ ਜੀ ਨੇ ਇਹਨੂੰ ਡਾਇਰੈਕਟ ਕੀਤਾ ਤੇ ਬੱਚਿਆਂ ਨੇ, ਮੈਂ ਬਹੁਤ ਪ੍ਰਭਾਵਿਤ ਹੋਈ ਬੱਚਿਆਂ ਤੋਂ, ਕਿਉਂਕਿ ਉਹਨਾਂ ਨੇ ਕਮਾਲ ਦਾ ਕੰਮ ਕੀਤਾ। ਉੱਥੋਂ ਦੇ ਜਨਮ ਜਨਮੇ ਹੋਏ ਬੱਚੇ ਕਿਵੇਂ ਸਾਡੀ ਮਾਂ ਬੋਲੀ ਨਾਲ ਜੁੜ ਕੇ ਡਾਇਲੌਗ ਬੋਲਣੇ, ਕਿੰਨਾ ਔਖਾ ਕੰਮ ਸੀ, ਤੇ ਉਹਨਾਂ ਨੇ ਬਹੁਤ ਹੀ ਪਿਆਰ ਨਾਲ ਇਹ ਕੰਮ ਸਿਰੇ ਚਾੜਿਆ। ਸੋ ਦੇਖਣਾ ਨਾ ਭੁੱਲਣਾ ਬਾਰਾਂ ਜਨਵਰੀ ਨੂੰ ਚੌਪਾਲ ਤੇ “seeds”.